ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਇੱਕ ਵਰਕ ਕੀਤਾ ਸੀ ਸੂਟ, ਬਾਟਮ ਤੇ ਵਰਕ ਹੈਗਾ। ਨੈਕਸਟ ਮਸ਼ੀਨ ਸਟਾਰਟ ਹੋ ਰਹੀ ਹੈ, ਆਪਣੀ ਕੰਮ ਕਰਦੀ ਹੈ ਦੇਖੋ। ਤਾਂ ਹੁਣ ਇਹਨਾਂ ਇਸੇ ਮਸ਼ੀਨ ਤੇ ਆਪਾਂ ਸੂਟ ਸਿਲਾ ਕੇ ਤੁਹਾਡੇ ਲਈ ਰੈਡੀ ਕਰਦੇ ਹੈਗੇ। ਨੈਕਸਟ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਸੂਟ ਰੈਡੀ ਕੀਤਾ ਸੀ ਕਸਟਮਰ ਦੀ ਡਿਮਾਂਡ ਦੇ ਉੱਤੇ ਬਲੈਕ ਕਲਰ ਦਾ। ਉਹਨਾਂ ਨੇ ਬਲੈਕ ਕਲਰ ਤੇ ਵਰਕ ਕਰਵਾਇਆ ਹੈਗਾ ਜੀ। ਬਹੁਤ ਹੀ ਸੋਹਣਾ ਮਸ਼ੀਨ ਵਰਕ ਹੋਇਆ, ਉਹਨਾਂ ਦਾ ਸੂਟ ਰੈਡੀ ਹੋ ਗਿਆ। ਅੱਜ ਆਪਾਂ ਡਿਸਪੈਚ ਕਰਨਾ ਸੀ ਉਹਨਾਂ ਦਾ ਸੂਟ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਵਰਕ। ਦੇਖੋ ਜੀ, ਇਹ ਘੇਰੇ ਤੇ ਵਰਕ ਹੈਗਾ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਬੈਕ ਸਾਈਡ ਤੋਂ ਦੇਖ ਸਕਦੇ ਹੋ ਪ੍ਰੋਪਰ। ਠੀਕ ਹੈ ਜੀ, ਬਹੁਤ ਹੀ ਸੋਹਣਾ ਰੈਡੀ ਹੋਇਆ ਸੂਟ। ਇਹ ਦੇਖੋ, ਇਹਦੀ ਸਲੀਵਸ ਨੇ, ਇਹ ਸਲੀਵਸ ਤੇ ਮਤਲਬ ਬਾਜੂ ਦੇ ਉੱਪਰ ਇਹ ਫਲਾਰ ਆਇਆ ਹੋਇਆ, ਨੀਚੇ ਸਕੈਲਪਿੰਗ ਕੀਤੀ ਹੋਈ ਹੈ, ਕੱਟ ਵਰਕ ਕੀਤਾ ਹੋਇਆ। ਨੈਕਸਟ ਹੈਗਾ ਇਹ ਬਾਟਮ ਦੇ ਉੱਤੇ ਵੀ ਆਏਗਾ ਜੀ। ਠੀਕ ਹੈ ਜੀ, ਬਾਟਮ ਤੇ ਵੀ ਹੈ ਤੇ ਸਲੀਵਸ ਦੇ ਉੱਪਰ ਵੀ ਹੈਗਾ ਤੇ ਘੇਰੇ ਤੇ ਵਰਕ ਹੈ। ਪਲੱਸ ਤੁਸੀਂ ਨੈਕ ਦੇਖਿਆ ਸੀਗਾ ਸਟਾਰਟਿੰਗ ਦਾ ਆਪਾਂ ਦਿਖਾਇਆ, ਤਾਂ ਨੈਕ ਤੇ ਵੀ ਪ੍ਰੋਪਰ ਵਰਕ ਹੈਗਾ ਇਸ ਤੇ। ਤਾਂ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਤੁਸੀਂ ਪ੍ਰੋਪਰ ਸੂਟ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਫਾਈਨਲ ਲੁੱਕ ਦੇਖ ਸਕਦੇ ਹੈਗੇ ਹੋ ਸੂਟ ਦੀ। ਨੈਕ ਬਣਿਆ ਹੋਇਆ ਹੈਗਾ, ਘੇਰਾ ਬਣਿਆ ਹੋਇਆ।
ਨੈਕਸਟ ਸੈਕਿੰਡ ਡਿਜ਼ਾਈਨ ਦੇਖੋ, ਰੈਡੀ ਹੋ ਰਿਹਾ ਮਸ਼ੀਨ ਤੇ। ਬਹੁਤ ਹੀ ਸੋਹਣਾ ਕਲਰ, ਲਾਈਟ ਲਵੈਂਡਰ ਸ਼ੇਡ ਤੇ ਬਹੁਤ ਹੀ ਸੋਹਣੇ ਇਹ ਵਰਕ ਹੈ ਜੋ ਰੈਡੀ ਹੋ ਰਿਹਾ ਹੈਗਾ। ਤੁਸੀਂ ਇਹਨਾਂ ਵਿੱਚ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਬਹੁਤ ਹੀ ਸੋਹਣਾ ਵਰਕ ਪੋਲੇ ਤੋਪੇ ਦਾ, ਜਿਹੜੇ ਹੈਂਡ ਨਾਲ ਐਮਬ੍ਰੋਇਡਰੀ ਕੀਤੀ ਜਾਂਦੀ ਸੀ, ਉਹ ਮਸ਼ੀਨ ਨਾਲ ਬਹੁਤ ਹੀ ਸੋਹਣੇ ਕੀਤੇ ਜਾਂਦੇ ਆ। ਪੋਲੇ ਤੋਪੇ ਦਾ ਪੰਜਾਬੀ 'ਚ ਕਹਿੰਦੇ ਸੀਗੇ ਇਹਨਾਂ ਨੂੰ, ਉਹ ਹੈ। ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ ਵਰਕ ਦੀ, ਬਹੁਤ ਹੀ ਸੋਹਣਾ ਕੰਮ। ਨੈਕਸਟ ਇਹ ਵਾਲਾ ਡਿਜ਼ਾਈਨ ਹੋਇਆ ਸੀ ਰੈਡੀ, ਬਹੁਤ ਸੋਹਣਾ ਹੈ। ਇਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਕਲਰ ਹੈ। ਤਿੰਨੇ ਚਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਇੰਗਲਿਸ਼ ਨਿਊਡ ਕਲਰਸ ਨੇ, ਇਹ ਪੈਸਟਲ ਸ਼ੇਡਸ ਆ। ਤਾਂ ਇਹ ਡਿਜ਼ਾਈਨ ਵੀ ਬਹੁਤ ਸੁਪਰ ਡੁਪਰ ਹਿੱਟ ਹੋ ਰਿਹਾ। ਨੈਕਸਟ ਇਹ ਵੀ ਮਾਡਲ ਵਾਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਈਡ ਬਾਈ ਸਾਈਡ ਮਾਡਲ ਦੀ ਪਿਕ। ਇਹ ਸੂਟ ਆਪਾਂ ਬਹੁਤ ਹੀ ਸੋਹਣੇ ਕਲਰਸ ਦੇ ਵਿੱਚ ਰੈਡੀ ਕੀਤੇ ਸੀ। ਤੁਸੀਂ ਆਪਣੀ ਪਸੰਦ ਦੇ ਕਿਸੇ ਵੀ ਕਲਰ ਤੇ ਇਹ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ, ਆਰਡਰ ਨੰਬਰ ਹੈ। ਇਹ ਸੂਟ ਜੋ ਤੁਸੀਂ ਆਪਣੀ ਪਸੰਦ ਦੇ ਫੈਬਰਿਕ ਤੇ, ਆਪਣੀ ਪਸੰਦ ਦੇ ਕਲਰ ਤੇ ਕਰਵਾ ਸਕਦੇ ਹੋ। ਫੈਬਰਿਕ ਦੇ ਅਕੋਰਡਿੰਗ ਸਭ ਦੀ ਚਾਰਜਿਸ ਅਲੱਗ-ਅਲੱਗ ਹੁੰਦੇ ਨੇ। ਜਿਵੇਂ ਜੋਰਜਟ ਦੇ ਵਿੱਚ ਇਹ ਆਪਾਂ 1500-1600 ਚ ਤਿਆਰ ਕਰ ਦਿੰਦੇ ਆ, 1400 ਚ ਵੀ, 1500 ਚ ਵੀ, ਸ਼ਿਮਰ ਦੇ ਉੱਤੇ ਇਸ ਤਰ੍ਹਾਂ ਅਲੱਗ-ਅਲੱਗ ਰੇਟ ਹੁੰਦਾ। ਆਹ ਦੇਖੋ, ਇਹ ਬਹੁਤ ਵਧੀਆ ਫੈਬਰਿਕ ਹੈ ਜਿਹੜਾ ਆਪਾਂ ਯੂਜ਼ ਕਰਦੇ ਆ। ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਇਸ ਤੇ ਸੂਟ ਰੈਡੀ ਕੀਤਾ ਜਾਂਦਾ। ਇਹ ਸ਼ਿਫੋਨ ਦਾ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਪਿਆਰਾ। ਸ਼ਿਮਰ ਦਾ ਵੀ ਹੈਗਾ ਇਸ ਵਿੱਚ ਆਪਣੇ ਕੋਲ ਫੈਬਰਿਕ ਸੇਮ ਕਲਰ 'ਚ, ਸ਼ਿਮਰ 'ਚ ਵੀ, ਕ੍ਰਸ਼ ਸ਼ਿਮਰ ਦੇ ਵਿੱਚ ਵੀ ਹੈਗਾ ਤੇ ਕ੍ਰਸ਼ ਸ਼ਿਫੋਨ ਦੇ ਵਿੱਚ ਵੀ ਹੈਗਾ। ਤਾਂ ਇਹਦੇ ਵਿੱਚ ਕੋਈ ਵੀ ਕਲਰ ਤੁਸੀਂ ਰੈਡੀ ਕਰ ਸਕਦੇ ਹੋ। ਇਹ ਵਾਲਾ ਸੂਟ ਵੀ ਬਹੁਤ ਸੋਹਣਾ ਰੈਡੀ ਹੋਇਆ ਸੀਗਾ। ਇਹ ਵੀ ਤੁਸੀਂ ਸੇਮ ਐਜ਼ it we ready ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈਗਾ ਜੀ। ਇਹ ਸਾਰਾ ਸੂਟ ਤੁਹਾਨੂੰ 3000 ਦੇ ਵਿੱਚ ਰੈਡੀ ਕਰਕੇ ਦਿੱਤਾ ਜਾਏਗਾ। 3000 ਦੇ ਵਿੱਚ ਔਰਗੈਂਜ਼ਾ ਦੁਪੱਟਾ, ਐਮਬ੍ਰੋਇਡਰੀ ਕੀਤੀ ਹੋਈ ਹੈ ਸਾਈਡ ਤੇ, ਸਕੈਲਪਿੰਗ ਵਰਕ ਸੇਮ ਆਏਗਾ। ਇਹ ਵਾਲੇ ਸੂਟਸ ਵੀ ਤੁਸੀਂ ਦੇਖ ਸਕਦੇ ਹੋ, ਸਾਈਡ ਤੇ ਫੋਟੋ ਬਣੀ ਹੋਈ ਹੈ, ਜੋ ਪਿਕ ਬਣੀ ਹੋਈ ਹੈ, ਇਸ ਨਾਲ ਆਪਾਂ ਰੈਡੀ ਕੀਤੇ ਨੇ। ਇਸ ਵਿੱਚ ਕਾਫੀ ਸੋਹਣੇ ਕਲਰਸ ਰੈਡੀ ਹੋਏ ਸੀ। ਤੁਸੀਂ ਵੀ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੈਗੇ ਹੋ। ਬਾਟਮ ਤੇ ਵੀ ਵਰਕ ਆਏਗਾ ਜੀ। ਦੂਸਰੀ ਸਾਈਡ ਮਸ਼ੀਨ ਦੀ ਬਾਟਮ ਤੇ ਵਰਕ ਹੋ ਰਹੇ ਨੇ, ਇੱਧਰਲੀ ਸਾਈਡ ਸ਼ਰਟ ਤੇ ਹੋ ਰਹੇ ਸੀ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੁਪਰ ਡੁਪਰ ਹਿੱਟ ਹੋਏ ਸੀਗੇ ਆਪਣੇ। ਇਸ ਤੇ ਵੀ ਕਾਫੀ ਆਪਾਂ ਬੁਕਿੰਗ ਕੀਤੀਆਂ ਸੀ, ਬਹੁਤ ਹੀ ਪਿਆਰੀਆਂ ਹੋਈਆਂ ਸੀਗੀਆਂ ਸਾਰੇ ਰੈਡੀ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਹੈ ਜਿਹੜਾ, ਕੋਈ ਵੀ ਡਿਜ਼ਾਈਨ ਹੈ, ਆਪਣੀ ਪਸੰਦ ਦੇ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਕਲਰ ਬਹੁਤ ਅੱਛੇ ਕਸਟਮਰ ਨੇ ਸਿਲੈਕਟ ਕੀਤੇ ਸੀ ਜੋ ਆਪਾਂ ਦਿਖਾ ਰਹੇ ਹੈਗੇ ਆ। ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਦੇਖੋ, ਲਵੈਂਡਰ ਸ਼ੇਡ ਕਿੰਨਾ ਪਿਆਰਾ ਲੱਗ ਰਿਹਾ, ਲਾਈਟ ਔਰੇਂਜ ਸ਼ੇਡ ਤੇ ਡਾਰਕ ਪਰਪਲ ਦੇ ਵਿੱਚ। ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਇਹ ਇੱਕ ਨਵਾਂ ਡਿਜ਼ਾਈਨ ਜੋ ਕਿ ਆਇਆ ਸੀਗਾ, ਇਹ ਵੀ ਬਹੁਤ ਸੋਹਣਾ। ਤੁਸੀਂ ਮਾਡਲ ਦੀ ਪਿਕ ਦੇਖ ਸਕਦੇ ਹੈਗੇ ਹੋ, ਉਹਨਾਂ ਨੇ ਵੀਅਰ ਕੀਤਾ ਹੋਇਆ, ਕਿੰਨਾ ਪਿਆਰਾ ਲੱਗ ਰਿਹਾ ਹੈਗਾ। ਸੋ ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਆਪਣੀ ਪਸੰਦ ਦੇ ਸੂਟ ਆਪਣੇ ਕੋਲ ਬਹੁਤ ਹੀ ਘੱਟ ਰੇਟਾਂ ਵਿੱਚ ਮਾਰਕੀਟ ਨਾਲੋਂ, ਤੇ ਨਾਲੇ ਆਪਣਾ ਤਸੱਲੀ ਵਾਲਾ ਕੰਮ ਹੋਏਗਾ ਜੀ। ਤੁਸੀਂ ਤਸੱਲੀ ਨਾਲ ਆਪਣੀ ਮਰਜ਼ੀ ਦੇ ਫੈਬਰਿਕ ਤੇ, ਆਪਣੀ ਪਸੰਦ ਦੇ ਰੰਗ ਤੇ, ਆਪਦੀ ਪਸੰਦ ਦੀ ਕਢਾਈ ਸਾਡੇ ਕੋਲੋਂ ਕਰਵਾ ਸਕਦੇ ਹੈਗੇ ਹੋ। ਆਪਣੀ ਤਸੱਲੀ ਨਾਲ ਤੁਸੀਂ ਵਰਕ ਕਰਵਾ ਸਕਦੇ ਹੋ, ਆਪਣੀ ਇੱਛਾ ਦੇ ਅਨੁਸਾਰ ਦੁਪੱਟਾ ਐਡ ਕਰਵਾ ਸਕਦੇ ਹੈਗੇ ਹੋ। ਬਾਕੀ ਆਪਾਂ ਹੈਂਡ ਵਰਕ ਵੀ ਕਰਦੇ ਹੈਗੇ ਆ, ਆਰੀ ਵਰਕ ਵੀ ਕਰਦੇ ਹੈਗੇ ਆ। ਅਗਰ ਤੁਸੀਂ ਉਹ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੈਗੇ ਹੋ। ਤਾਂ ਬਹੁਤ ਹੀ ਸੋਹਣੇ ਸੂਟ ਆਪਾਂ ਰੈਡੀ ਕੀਤੇ ਸੀ ਇਹ ਵਾਲੇ। ਤੁਸੀਂ ਦੇਖ ਹੀ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਕਿਵੇਂ ਹੁੰਦੀ ਹੈ ਮਸ਼ੀਨ ਨਾਲ, ਬਹੁਤ ਹੀ ਵਧੀਆ ਕੰਮ ਕੀਤਾ ਜਾਂਦਾ ਹੈਗਾ। ਨੰਬਰ ਸਕਰੀਨ ਤੇ ਹੈਗਾ। ਜੋ ਸੂਟ ਤੁਸੀਂ ਆਰਡਰ ਕਰਨੇ ਹੁੰਦੇ ਆ, ਇਹਦੀ ਹਾਫ ਪੇਮੈਂਟ ਐਡਵਾਂਸ 'ਚ ਹੁੰਦੀ ਹੈ। ਪਹਿਲਾਂ ਤੁਹਾਨੂੰ ਫੈਬਰਿਕ ਦਿਖਾਵਾਂਗੇ, ਤੁਸੀਂ ਯੂਜ਼ ਕਰਨਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸੂਟ ਰੈਡੀ ਹੋ ਜਾਏਗਾ, ਤੁਹਾਨੂੰ ਫੋਟੋ ਪਾ ਕੇ ਫੁੱਲ ਪੇਮੈਂਟ ਤੋਂ ਬਾਅਦ ਸੂਟ ਮਿਲ ਜਾਏਗਾ। ਕੈਸ਼ ਔਨ ਡਿਲੀਵਰੀ ਨਹੀਂ। Thank you.